ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ ਅੱਜ ਤੁਹਾਡੇ ਨਾਲ ਇੱਕ ਡਰ ਦੀ, ਐਂਜ਼ਾਇਟੀ ਦਾ ਜੋ ਕਾਰਨ ਆ, ਇੱਕ ਵਿਕਾਰ, ਉਹਦੇ ਬਾਰੇ ਗੱਲ ਕਰਾਂਗਾ ਕਿ ਡਰ ਜਿਹੜੇ ਨੇ ਲਗਭਗ ਸਾਨੂੰ ਪੰਜ ਸੌ ਕਿਸਮ ਪਲੱਸ ਵੀ ਅਸੀਂ ਆਇਡੈਂਟੀਫਾਈ ਕੀਤੇ ਹੋਏ ਨੇ, ਯਾਨੀ ਕਿ ਪੰਜ ਸੌ ਕਿਸਮ ਦੇ ਡਰ ਜਿਹੜੇ ਨੇ ਉਹ ਆਇਡੈਂਟੀਫਾਈ ਮੈਂ ਆਪਣੀ ਲਿਸਟ ਦੇ ਅਕੋਰਡਿੰਗਲੀ ਕੀਤੇ ਹੋਏ, ਕਿ ਜਿਹੜੇ ਬਿਨਾਂ ਜਿੰਨਾ ਤੋਂ ਮਤਲਬ ਸਾਨੂੰ ਬਿਨਾਂ ਕਾਰਨ ਤੋਂ ਜਦੋਂ ਡਰ ਲੱਗਦਾ, ਜਦ ਕਿ ਡਰਨ ਵਾਲਾ ਕੋਈ ਕਾਰਨ ਉਹਦੇ ਪਿੱਛੇ ਮੇਜਰ ਨਹੀਂ ਹੁੰਦਾ, ਪਰ ਫਿਰ ਵੀ ਅਸੀਂ ਡਰ ਜਾਂਦੇ ਹਾਂ। ਉਹਨਾਂ ਦੇ ਅਲੱਗ-ਅਲੱਗ ਨੂੰ ਅਸੀਂ ਅੱਜ ਥੋੜ੍ਹਾ ਐਨਾਲਾਈਜ਼ ਕਰਦੇ ਹਾਂ। ਡਰ ਦੀਆਂ ਕਿਸਮਾਂ ਦੀ ਵੀ ਅਗਰ ਆਪਾਂ ਗੱਲ ਕਰਨ ਲੱਗੀ ਤਾਂ ਉਹਨਾਂ ਦੇ ਵਿੱਚੋਂ ਇੱਕ ਹੈ ਐਕੁਆਫੋਬੀਆ। ਉਹ ਪਾਣੀ ਤੋਂ ਡਰ ਆਉਂਦਾ ਜਿਹੜਾ, ਚਾਹੇ ਉਹ ਪੌਂਡਸ ਨੇ, ਚਾਹੇ ਉਹ ਸ਼ਾਵਰ, ਫੇਸ ਵਾਸ਼ ਕਰਨ ਲੱਗਿਆਂ ਜਾਂ ਹੋਰ ਕੋਈ ਵਾਸ਼ਿੰਗ, ਕੱਪੜੇ ਨੂੰ ਧੋਣ ਲੱਗਿਆਂ ਜਾਂ ਨਹਾਉਣ ਲੱਗਿਆਂ, ਜਿਹੜਾ ਉਹ ਵਿਅਕਤੀ ਨੂੰ ਜਿਹੜਾ ਇਹਦੇ ਤੋਂ ਪੀੜਤ ਹੁੰਦਾ ਉਹਨੂੰ ਉਹਦੇ ਤੋਂ ਡਰ ਲੱਗਦਾ। ਇੰਨਾ ਡਰ ਡਰ ਲੱਗਦਾ ਕਿ ਉਹਦੇ ਹੱਥ ਪੈਰ ਕੰਬਣੇ ਸ਼ੁਰੂ ਹੋ ਸਕਦੇ ਆ, ਪਸੀਨਾ ਆ ਸਕਦਾ, ਉਹਦੀ ਪਲਸ ਅਤੇ ਹਾਰਟ ਰੇਟ ਤੇਜ਼ ਹੋ ਸਕਦਾ। ਇਸ ਦੇ ਵਿੱਚ ਕੀ ਹੁੰਦਾ ਕਿ ਉਹ ਬਹੁਤ ਜ਼ਿਆਦਾ ਉਹਦੇ ਲਈ ਫਿਰ ਉਹਨੂੰ ਚਿੰਤਾ ਵਰਗੇ ਜਿਹੜੇ ਵਿਕਾਰ ਉਹ ਪੈਦਾ ਹੋ ਜਾਂਦੇ ਆ। ਔਰ ਵਿਅਕਤੀ ਕੀ ਕਰਦਾ ਕਿ ਉਹ ਨਹਾਉਣ ਤੋਂ ਵੀ ਪਾਸਾ ਵੱਟਦਾ, ਫੇਸ ਧੋਣ ਤੋਂ ਵੀ ਡਰਦਾ, ਐਵਨ ਕਿ ਪਾਣੀ ਪੀਣ ਤੋਂ ਵੀ ਡਰਦਾ ਕਈ ਵਾਰੀ, ਇੰਨਾ ਡਰ ਲੱਗਦਾ। ਔਰ ਉਹਦੇ ਨਾਲ ਉਹਦੀ ਫਿਰ ਜਿਹੜੀ ਅਨਹਾਈਜੈਨਿਕ ਕੰਡੀਸ਼ਨ ਬਣ ਜਾਂਦੀ ਹੈ, ਯਾਨੀ ਕਿ ਸਫਾਈ ਤੋਂ ਬਹੁਤ ਜ਼ਿਆਦਾ ਉਹ ਦੂਰ ਚਲੇ ਜਾਂਦਾ। ਉਹ ਇੱਕ ਸਮਾਜਿਕ ਕਾਰਨ ਵੀ ਬਾਅਦ ਦੇ ਵਿੱਚ ਫਿਰ ਉਹਦੇ ਫੋਬੀਆ ਦਾ ਬਣ ਜਾਂਦਾ। ਉਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਹੁਣ ਐਕਚੁਅਲੀ ਇਹਦੇ ਵਿੱਚ ਕੀ ਹੈ, ਜਿਵੇਂ ਬਰੱਸ਼ ਕਰਨਾ, ਹੱਥਾਂ ਦੀ ਸਫਾਈ ਕਰਨਾ, ਧੋਣਾ, ਕੋਈ ਛੋਟਾ ਮੋਟਾ ਵੀ ਪਾਣੀ ਨਾਲ ਜਿਹਨੂੰ ਲੈ ਕੇ ਜਿਹੜਾ ਕੰਮ ਕਰਨਾ ਹੁੰਦਾ ਸੀ ਆਪਣਾ, ਉਹਦੇ ਤੋਂ ਵੀ ਵਿਅਕਤੀ ਡਰਦਾ, ਖਾਸ ਕਰ ਬੱਚੇ। ਇਹ ਉਹ ਆਦਤਾਂ ਕਈ ਵਾਰੀ ਫਿਰ ਅਡਲਟ ਤੱਕ ਵੀ ਚਲੇ ਜਾਂਦੀਆਂ ਨੇ। ਹੁਣ ਫੋਬੀਆ ਇੱਕ ਕਿਸਮ ਦੀ ਇੱਕ ਚਿੰਤਾ ਦਾ ਵਿਕਾਰ ਹੈ, ਐਂਜ਼ਾਇਟੀ ਡਿਸਆਰਡਰਸ ਹੈਗਾ। ਇਸ ਵਿੱਚ ਤੁਸੀਂ ਘਟਨਾ ਦਾ ਜਾਂ ਸਥਿਤੀ ਦਾ ਬਹੁਤ ਜ਼ਿਆਦਾ ਡਰ ਸ਼ਾਮਲ ਹੁੰਦਾ। ਹੁਣ ਇਹਦੇ ਵਿੱਚ ਕੀ ਹੁੰਦਾ, ਐਕੁਆਫੋਬੀਆ ਵਾਲੇ ਲੋਕਾਂ ਨੂੰ ਪਾਣੀ ਦਾ ਡਰ ਲੱਗਦਾ। ਮੈਂ ਸੌਖੀ ਭਾਸ਼ਾ ਦੇ ਵਿੱਚ ਟਰਾਂਸਲੇਟ ਕਰਦਾ, ਕਿਉਂਕਿ ਐਕੁਆ ਸ਼ਬਦ ਲਤੀਨੀ ਭਾਸ਼ਾ ਦੇ ਵਿੱਚ ਪਾਣੀ ਵਾਸਤੇ ਵਰਤਿਆ ਜਾਂਦਾ ਅਤੇ ਫੋਬੀਆ ਯੂਨਾਨੀ ਭਾਸ਼ਾ ਦਾ ਸ਼ਬਦ ਆ ਜਿਹਨੂੰ ਡਰ ਦੇ ਲਈ ਵਰਤਿਆ ਜਾਂਦਾ। ਇਸ ਕਰਕੇ ਐਕੁਆਫੋਬੀਆ ਮੀਨ ਪਾਣੀ ਦਾ ਡਰ, ਇੱਕ ਲਾਤੀਨੀ ਭਾਸ਼ਾ ਦਾ ਅਤੇ ਦੂਜਾ ਯੂਨਾਨੀ ਭਾਸ਼ਾ ਦਾ ਸ਼ਬਦ ਹੈਗਾ।
ਹੁਣ ਹੈ ਕੀ ਆ ਫੋਬੀਆ? ਇੱਕ ਐਂਜ਼ਾਈਟੀ ਡਿਸਆਰਡਰ ਹੈ, ਚਿੰਤਾ ਦਾ ਵਿਕਾਰ ਹੈਗਾ। ਇਸ ਵਿੱਚ ਕਿਸੇ ਘਟਨਾ ਜਾਂ ਸਥਿਤੀ ਦਾ ਬਹੁਤ ਜ਼ਿਆਦਾ ਡਰ ਸ਼ਾਮਲ ਹੁੰਦਾ, ਜੋ ਅਸਲੀਅਤ ਵਿੱਚ ਨੁਕਸਾਨਦਾਇਕ ਨਹੀਂ ਹੁੰਦਾ। ਹੁਣ ਚਿਹਰਾ ਧੋਣ ਦੇ ਨਾਲ ਕੀ ਨੁਕਸਾਨ ਹੋ ਜਾਣਾ? ਨਹਾਉਣ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਲੇਕਿਨ ਫਿਰ ਵੀ ਵਿਅਕਤੀ ਬਹੁਤ ਜ਼ਿਆਦਾ ਡਰਦਾ ਹੈ ਇਹਦੇ ਤੋਂ। ਹੁਣ ਇਸ ਵਿਅਕਤੀ ਨੂੰ ਕੀ ਹੁੰਦਾ ਕਿ ਇੱਕ ਖਾਸ ਕਿਸਮ ਦਾ ਇੱਕ ਵਿਕਾਰ ਆ, ਇੱਕ ਖਾਸ ਵਸਤੂ ਜਿਵੇਂ ਕਿ ਪਾਣੀ, ਉਹ ਇੱਕ ਡਰਾਉਣੀ ਪ੍ਰਤੀਕਿਰਿਆ ਵੱਲ ਉਹਨੂੰ ਲੈ ਜਾਂਦੀ ਹੈ। ਉਹਨੂੰ ਕੁਛ ਘਟਨਾਵਾਂ ਜਿਹੜੀਆਂ ਨੇ ਉਹਦੇ ਪ੍ਰਤੀਬਿੰਬ ਬਣਿਆ ਹੁੰਦਾ, ਉਹਦੇ ਵਾਲੇ ਪਾਸੇ ਲੈ ਜਾਂਦੀਆਂ ਨੇ। ਹੁਣ ਕਿੰਨਾ ਤੋਂ ਜਿਵੇਂ ਨਹਾਉਣ ਵੇਲੇ ਇਸ਼ਨਾਨ ਕਰਦੇ ਨੇ ਜਦੋਂ, ਜਾਂ ਕੋਈ ਸ਼ਾਵਰ ਕਰਦੇ ਨੇ, ਪਾਣੀ ਦਾ ਛਿੜਕਾਅ, ਐਵੇਂ ਕਿ ਪਾਣੀ ਦੇ ਛਿੱਟੇ ਤੋਂ ਵੀ ਡਰ ਲੱਗਦਾ ਹੁੰਦਾ, ਚਾਹੇ ਉਹ ਪੀਣ ਵਾਲਾ ਪਾਣੀ ਹੋਵੇ, ਝੀਲਾਂ, ਸਮੁੰਦਰਾਂ ਦਾ, ਨਦੀਆਂ ਦਾ ਪਾਣੀ ਜਾਂ ਹੋਰ ਵੀ ਕੋਈ ਸਰੋਤ ਹੋਣ, ਐਵਨ ਕਿ ਜਿਹੜੀ ਟੂਟੀ ਵਗੈਰਾ ਅੱਜ ਕੱਲ੍ਹ ਲੱਗੀਆਂ ਨੇ ਟੈਪਸ ਦੀਆਂ, ਉਹਨਾਂ ਦੇ ਪਾਣੀ ਤੋਂ ਵੀ ਡਰ ਲੱਗਦਾ ਉਹਨੂੰ। ਜੇਕਰ ਤੁਹਾਡੇ ਲਾਗੇ, ਤੁਹਾਡੇ ਘਰ ਦੇ ਵਿੱਚ ਕੋਈ ਬੱਚੇ ਨੂੰ ਵੀ ਇਸ ਤਰ੍ਹਾਂ ਦਾ, ਨੋਰਮਲ ਤੌਰ 'ਤੇ ਛੋਟੇ ਬੱਚੇ ਨਹਾਉਣ ਤੋਂ ਡਰਦੇ ਨੇ, ਪਰ ਅਗਰ ਉਹ ਬਹੁਤ ਜ਼ਿਆਦਾ ਡਰਦੇ ਨੇ, ਪਾਣੀ ਪੀਣ ਤੋਂ ਲੈ ਕੇ ਲਾਗੇ ਜਾਣ ਤੋਂ ਵੀ ਡਰਦੇ ਨੇ, ਜਾਂ ਉਹਨਾਂ ਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ, ਘਬਰਾਹਟ ਹੁੰਦੀ ਹੈ, ਬਹੁਤ ਜ਼ਿਆਦਾ ਸਵੀਅਰ ਜਿਹੜੀ ਆ ਉਹ ਡਿਸਟਰੈਸ ਹੁੰਦੀ ਹੈ, it ਮੀਨ ਉਹਨਾਂ ਨੂੰ ਕੋਈ ਸਾਈਕੋਲੋਜੀਕਲੀ ਕਾਜ਼ ਹੈ। ਉੱਥੇ ਕੋਈ ਪੇਸ਼ਾਵਰ ਮਾਹਿਰ ਜਿਹੜੇ ਨੇ ਉਹਨਾਂ ਦੀ ਸਲਾਹ ਦੀ ਜ਼ਰੂਰਤ ਹੁੰਦੀ ਹੈ। ਇੱਕ ਮਤਲਬ ਫੋਬੀਆ ਦੀ ਜਿਹੜੀ ਸੰਭਾਵਨਾ ਵਾ ਹੋਰ ਵੀ ਜ਼ਿਆਦਾ ਇਹ ਵੱਧ ਜਾਂਦੀ ਹੈ। ਕੋਈ ਹੋਰ ਤਰ੍ਹਾਂ ਦਾ ਡਰ ਹੋ ਸਕਦਾ, ਘਬਰਾਹਟ ਦੀ ਜਿਹੜੀ ਆ ਉਹ ਪੈਨਿਕ ਡਿਸਆਰਡਰ ਹੋ ਸਕਦਾ ਕੋਈ, ਜਾਂ ਹੋਰ ਕੋਈ ਜਿਹੜੇ ਅਬਿਊਜ਼ਸ ਦੇ ਡਿਸਆਰਡਰਸ ਹੋ ਸਕਦੇ ਆ। ਇਹਨਾਂ ਦੇ ਨਾਲ ਐਲਬੂਟੋਫੋਬੀਆ ਜਿਹੜਾ ਹੁੰਦਾ, ਸਾਈਮੋਫੋਬੀਆ ਇੱਕ ਲਹਿਰਾਂ ਦਾ ਡਰ ਹੁੰਦਾ, ਇੱਕ ਛੋਟੇ ਛੋਟੇ ਡਰ ਹੋਰ ਜੁੜੇ ਹੁੰਦੇ। ਐਬਲੂਟੋਫੋਬੀਆ ਨਹਾਉਣ ਦਾ, ਉਹਦੇ ਵਿੱਚ ਪਰਸਨ ਨਹਾਉਣ ਤੋਂ ਡਰਦਾ, ਲਹਿਰਾਂ ਤੋਂ ਡਰਦਾ। ਹੋਰ ਜਾਂ ਇਸ ਤੋਂ ਅੱਗੇ ਮੈਗਾਲੋ ਹਾਈਡਰੋਥੈਲਾਸੋਫੋਬੀਆ, ਯਾਨੀ ਕਿ ਪਾਣੀ ਦੇ ਅੰਦਰਲੇ ਜੀਵ, ਉਹਨਾਂ ਤੋਂ ਡਰ ਲੱਗਣਾ। ਥੈਲਾਸੋਫੋਬੀਆ ਪਾਣੀ ਦੇ ਵੱਡੇ ਵੱਡੇ ਭੰਡਾਰ ਜਿਵੇਂ ਤਲਾਬ ਵਗੈਰਾ ਹੁੰਦੇ ਨੇ ਜਾਂ ਕੋਈ ਡੈਮਸ ਬਣੇ ਹੁੰਦੇ ਨੇ, ਉਹਨਾਂ ਤੋਂ ਵੀ ਵਿਅਕਤੀ ਨੂੰ ਡਰ ਲੱਗਦਾ, ਦੇਖ ਕੇ ਹੀ ਡਰ ਲੱਗਦਾ। ਹੁਣ ਹਾਈਡਰੋਫੋਬੀਆ ਇੱਕ ਪਾਣੀ ਦਾ ਡਰ ਹੁੰਦਾ, ਜੋ ਕਿ ਰੇਬੀਜ਼ ਦੇ ਨਾਲ ਇਨਫੈਕਸ਼ਨ ਨਾਲ ਸੰਬੰਧਿਤ, ਉਹ ਇੱਕ ਅਲੱਗ ਚੀਜ਼ ਹੈ। ਉਹ ਪਾਣੀ ਉਹ ਪਾਣੀ ਤੋਂ ਡਰ ਕੁਛ ਹੋਰ ਚੀਜ਼ ਹੈ, ਜਿਹੜਾ ਹਲਕਾ ਦੇ ਪੇਸ਼ੈਂਟ ਨੂੰ ਕਈ ਵਾਰੀ ਹੁੰਦਾ, ਉਹ ਇਹਦੇ ਨਾਲ ਨਹੀਂ ਹੈ, ਕਿਉਂਕਿ ਉਹ ਪਾਣੀ ਨੂੰ ਜਦੋਂ ਪਾਣੀ ਨੂੰ ਸੁਣ ਦਾ ਨਾਮ ਸੁਣਦਾ ਜਾਂ ਪਾਣੀ ਨੂੰ ਟੱਚ ਕਰਦਾ ਜਾਂ ਦੇਖਦਾ ਤੇ ਉਹਦੇ ਮਸਲ ਦੇ ਵਿੱਚ ਬਹੁਤ ਜ਼ਿਆਦੀਆਂ ਕੜਵੱਲਾਂ ਜਿਹਨੂੰ ਕਹਿ ਦਿੰਦੇ ਆਪਾਂ, ਉਹ ਆ ਜਾਂਦੀਆਂ। ਇਸ ਤਰ੍ਹਾਂ ਉਹਦੇ ਮਸਲ ਜਿਹੜੇ ਨੇ ਉਹ ਆਕੜ ਜਾਂਦੇ ਨੇ, ਸਟਿਫ ਹੋ ਜਾਂਦੇ ਨੇ। ਲੇਕਿਨ ਇਹ ਹਾਈਡਰੋਫੋਬੀਆ ਯਾਨੀ ਕਿ ਇਹਦੇ ਨਾਲੋਂ ਅਲੱਗ ਚੀਜ਼ ਹੈਗਾ। ਐਕੁਆਫੋਬੀਆ ਪਾਣੀ ਦਾ ਡਰ ਹੈ, ਜਿਹੜਾ ਕਿ ਪਾਣੀ ਚੰਗੇ ਭਲੇ ਵਿਅਕਤੀ ਨੂੰ ਵੀ ਪੀਣ ਲੱਗਿਆਂ ਵੀ ਉਹਨੂੰ ਡਰ ਲੱਗਦਾ ਉਹਦੇ ਵਿੱਚ, ਜਿਹਨੂੰ ਇਹ ਅਬਨੋਰਮੈਲਿਟੀ ਜਿਹਦੇ ਅੰਦਰ ਆਈ ਹੋਈ ਹੈ। ਉਹਦੇ ਵਿੱਚ ਇੱਕ ਤਾਂ ਹੁੰਦਾ ਕਿਸੇ ਸਰੀਰਕ ਸਥਿਤੀ ਜਾਂ ਕੋਈ ਬਿਮਾਰੀ ਨਾਲ ਸੰਬੰਧਿਤ ਨਹੀਂ ਹੈ ਕਿ ਇਹ ਕੋਈ ਸਰੀਰ ਦੀ ਬਿਮਾਰੀ ਨਾਲ ਸੰਬੰਧਿਤ ਨਹੀਂ ਹੁੰਦਾ, ਲੇਕਿਨ ਇਹ ਸਿਰਫ ਇੱਕ ਸਾਈਕੋਲੋਜੀਕਲੀ ਡਰ ਹੁੰਦਾ। ਇਹ ਕਾਫੀ ਮਤਲਬ ਬੱਚਿਆਂ ਦੇ ਵਿੱਚ ਜ਼ਿਆਦਾ ਮਤਲਬ, ਪਰ ਜਦੋਂ ਥੋੜ੍ਹੀ ਜਿਹੀ ਅਡਲਟ ਵਾਲੀ ਸਟੇਜ ਨੂੰ ਬਾਲਗ ਵਾਲੇ ਜਾਂਦੇ ਨੇ ਤਾਂ ਉਦੋਂ ਵੀ ਉਹ ਇਹ ਡਰ ਜਿਹੜਾ ਕੁਝ ਸਮੇਂ ਲਈ ਕਈ ਵਾਰੀ ਬਣਿਆ ਰਹਿੰਦਾ। ਹੁਣ ਇਹਦੇ ਲੱਛਣ ਕੀ ਹੁੰਦੇ ਆ? ਐਕੁਆਫੋਬੀਆ ਕੁਝ ਪਿਛਲੀਆਂ ਬਚਪਨੇ ਦੀਆਂ ਦੁਖਦਾਈ ਘਟਨਾਵਾਂ, ਜਾਂ ਪਿਕਚਰ ਦੇ ਵਿੱਚ ਵੀ ਕਈ ਵਾਰੀ ਉਹ ਦੁਖਦਾਈ ਘਟਨਾਵਾਂ ਦੇਖੀਆਂ ਹੁੰਦੀਆਂ, ਜਾਂ ਕਿਸੇ ਆਪਣੇ ਫੈਮਿਲੀ ਮੈਂਬਰ ਦੀ ਅਗਰ ਨਹਾਉਣ ਵੇਲੇ ਮੰਨ ਲਓ ਕਿਸੇ ਕਾਰਨ ਓਲਡ ਏਜ ਵਾਲੇ ਦੀ ਜਾਂ ਕਿਸੇ ਅਡਲਟ ਦੀ ਬੱਚੇ ਦੇ ਸਾਹਮਣੇ ਨਹਾਉਣ ਦੇ ਵੇਲੇ, ਜਾਂ ਆਮ ਤੁਸੀਂ ਦੇਖਦੇ ਹੋਣੇ ਕਿ ਕਿਸੇ ਨੂੰ ਬਾਥਰੂਮ ਦੇ ਵਿੱਚ ਹੀ ਹਾਰਟ ਅਟੈਕ ਹੋ ਜਾਂਦਾ ਜਾਂ ਕਿਸੇ ਕਾਰਨ, ਉਵੇਂ ਦੀਆਂ ਘਟਨਾਵਾਂ ਜਿਹੜੀਆਂ ਸੁਣੀਆਂ ਹੁੰਦੀਆਂ ਨੇ ਉਹ ਬੱਚੇ ਦੇ ਅੰਦਰ ਡਰ ਪੈਦਾ ਕਰ ਦਿੰਦੀਆਂ ਨੇ। ਉਹ ਅੱਗੇ ਫਿਰ ਉਹਨਾਂ ਦੇ ਫੋਬੀਆ ਦਾ ਇੱਕ ਬਹੁਤ ਵੱਡਾ ਕਾਰਨ ਬਣ ਜਾਂਦਾ। ਮਤਲਬ ਕਿ ਕਈ ਤਰ੍ਹਾਂ ਦੇ ਕਾਰਨ ਹੁੰਦੇ, ਪਰ ਇੱਕ ਇਹ ਵੀ ਕਾਰਨ ਬਣ ਜਾਂਦਾ, ਕਿਉਂਕਿ ਜਿਨ੍ਹਾਂ ਲੋਕਾਂ ਨੇ ਪਾਣੀ ਨਾਲ ਸੰਬੰਧਿਤ ਦੁਖਦਾਈ ਘਟਨਾਵਾਂ ਦਾ ਅਨੁਭਵ ਦੇਖਿਆ ਜਾਂ ਕੀਤਾ ਹੁੰਦਾ, ਉਹਨਾਂ ਵਿੱਚ ਐਕੁਆਫੋਬੀਆ ਦਾ ਹੁੰਦਾ। ਜਿਵੇਂ ਉਦਾਹਰਨ ਕੀ ਹੈ, ਜਦੋਂ ਕਿਸੇ ਨੂੰ ਡੁੱਬਣ ਦੇ ਨੇੜੇ ਦਾ ਅਨੁਭਵ ਹੋਇਆ ਹੁੰਦਾ, ਜਾਂ ਕੋਈ ਬਸੀ ਡੁੱਬਣ ਲੱਗ ਜਾਂਦਾ ਲੇਕਿਨ ਉਹ ਬਚ ਜਾਂਦਾ, ਜਾਂ ਉਹਨੇ ਸੁਣਿਆ ਹੁੰਦਾ ਕਿ ਕੋਈ ਪਾਣੀ ਵੀ ਛੋਟਾ ਬੱਚਾ ਵਾ ਪਾਣੀ ਵਿੱਚ ਡੁੱਬਿਆ ਨਹੀਂ, ਲੇਕਿਨ ਡੁੱਬਦਿਆਂ ਬਾਰੇ ਸੁਣਿਆ ਉਹਨੇ, ਕਿਸੇ ਫਿਲਮ ਦੇ ਵਿੱਚ ਡੁੱਬਦੇ ਬਾਰੇ ਵੇਖਿਆ, ਉਹ ਉਹਦੇ ਮਨ ਦੇ ਵਿੱਚ ਵੀ ਡਰ ਬਣ ਜਾਂਦਾ। ਕਿਉਂਕਿ ਫਿਲਮਾਂ ਵੀ ਕਈ ਵਾਰੀ ਜਿਹੜੀਆਂ ਹੋਰ ਸਕਰੀਨ 'ਤੇ ਇੱਦਾਂ ਦੀਆਂ ਆਉਂਦੀਆਂ ਨੇ, ਚਾਹੇ ਉਹ ਟੈਲੀ ਚਾਹੇ ਕੁਝ ਵੀ ਨੇ, ਉਹਦੇ ਉਹਦੇ ਵਿੱਚੋਂ ਵੀ ਇਹ ਡਰ ਪੈਦਾ ਹੁੰਦਾ ਕਾਫੀ ਹੱਦ ਤੱਕ। ਜਾਂ ਪਾਣੀ ਬਾਰੇ ਕੁਝ ਨਕਾਰਾਤਮਕ ਕਹਾਣੀਆਂ ਸੁਣੀਆਂ ਹੁੰਦੀਆਂ, ਜਿਵੇਂ ਅਸੀਂ ਜਲ ਪਰੀਆਂ ਦੀਆਂ ਕਹਾਣੀਆਂ ਸੁਣਾਉਂਦੇ ਹਾਂ ਜਾਂ ਬੱਚੇ ਨੂੰ ਕਈ ਤਰ੍ਹਾਂ ਦੀਆਂ। ਹੁਣ ਕੁਝ ਲੋਕਾਂ ਨੇ ਬਚਪਨ ਪਾਣੀ ਵਿੱਚ ਡੁੱਬਣ ਜਾਂ ਜਹਾਜ਼ ਦੇ ਟੁੱਟ ਕੇ ਜਹਾਜ਼ ਡੁੱਬ ਗਿਆ ਜੀ, ਉੱਥੇ ਬੱਸ ਡੁੱਬ ਗਈ ਜੀ, ਇਸ ਤਰ੍ਹਾਂ ਦੀਆਂ ਕਹਾਣੀਆਂ ਅਸੀਂ ਸੁਣਾਉਂਦੇ ਹਾਂ ਬੱਚਿਆਂ ਨੂੰ, ਲੇਕਿਨ ਉਹ ਉਹ ਵੀ ਬੱਚੇ ਦੇ ਅੰਦਰ ਕਈ ਵਾਰੀ ਲਾਈਫ ਟਾਈਮ ਲਈ ਲੌਂਗ ਟਾਈਮ ਦਾ ਡਰ ਜਿਹੜਾ ਨੇ ਉਹ ਪੈਦਾ ਕਰ ਦਿੰਦੀਆਂ ਨੇ ਕਿ ਉਹ ਪਾਣੀ ਦੇ ਕਲੋਜ਼ ਜਾਣ ਤੋਂ ਵੀ ਡਰਦਾ, ਕਿਉਂਕਿ ਉਹਦੇ ਅੰਦਰ ਕੋਈ ਸਾਈਕੋਲੋਜੀਕਲੀ ਪ੍ਰੋਬਲਮ ਐਵੇਂ ਦੀਆਂ ਹੁੰਦੀਆਂ ਨੇ ਜਿਹੜੀਆਂ ਉਹ ਫੀਅਰ ਨੂੰ ਪਰਮਾਨੈਂਟਲੀ ਆਪਣੀ ਲਾਈਫ ਦਾ ਹਿੱਸਾ ਬਣਾ ਲੈਂਦਾ। ਜਾਂ ਕੁਛ ਪਾਣੀ ਵਿੱਚ ਡਰਾਉਣੀਆਂ ਘਟਨਾਵਾਂ ਬਾਰੇ ਫਿਲਮਾਂ ਵੇਖਣੀਆਂ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਜਾਂ ਕੋਈ ਫੈਮਿਲੀ ਹਿਸਟਰੀ, ਜੇਕਰ ਤੁਹਾਡੇ ਤੁਹਾਨੂੰ ਨਜ਼ਦੀਕੀ ਰਿਸ਼ਤੇਦਾਰਾਂ ਨੇ ਜਾਂ ਤੁਹਾਡੇ ਪੇਰੈਂਟਸ ਨੇ ਕਿਸੇ ਨੇ ਵੀ ਇੱਦਾਂ ਦਾ ਕੋਈ ਫੋਬੀਆ ਦਾ ਡਿਸਆਰਡਰ ਜਾਂ ਵਿਕਾਰ ਹੈਗਾ ਡਰ ਦਾ, ਤਾਂ ਉਹਦੇ ਵਿੱਚ ਵੀ ਜਿਹੜਾ ਉਹਨਾਂ ਬੱਚਿਆਂ ਦੇ ਵਿੱਚ ਵੀ ਫਿਰ ਜਿਹੜੇ ਕੋਈ ਐਕੁਆਫੋਬੀਆ ਵਗੈਰਾ ਦੇ ਚਾਂਸਸ ਜ਼ਿਆਦਾ ਵੱਧ ਜਾਂਦੇ ਨੇ। ਜੇਕਰ ਤੁਹਾਡੇ ਕੋਲ ਇੱਕ ਖਾਸ ਜੀਨ, ਜਿਹੜੇ ਪਰਿਵਰਤਨ ਦੇ ਜੀਨ ਹੁੰਦੇ ਨੇ, ਉਹ ਤੁਸੀਂ ਦੂਜੇ ਲੋਕਾਂ ਨਾਲੋਂ ਜ਼ਿਆਦਾ ਚਿੰਤਨ ਹੁੰਦੇ, ਯਾਨੀ ਕਿ ਜੈਨੇਟਿਕਲੀ ਕਾਜ਼ ਵੀ ਇੱਕ ਇਹਦਾ ਹੋ ਸਕਦਾ।
ਜਾਂ ਐਕੁਆਫੋਬੀਆ ਵਾਲੇ ਵਿਅਕਤੀ ਕੀ ਕਰਦੇ ਆ ਵੀ ਜਦੋਂ ਦੇਖਦੇ ਨੇ, ਜਦੋਂ ਮਾਡਲਿੰਗ ਵਗੈਰਾ ਦੇ ਟਾਈਮ 'ਤੇ ਜਾਂ ਪਾਣੀ ਦੇ ਡਰ ਬਾਰੇ ਗੱਲਾਂ ਕਦੀ ਕਦਾਈ ਜਿਹੜੀਆਂ ਸੁਣਦੀਆਂ ਰਹਿਣਾ, ਜਾਂ ਉਹ ਵੀ ਕਈ ਵਾਰੀ ਬੱਚੇ ਦੇ ਅੰਦਰ ਡਰ ਪੈਦਾ ਕਰ ਦਿੰਦੀਆਂ ਨੇ। ਉਸ ਤੋਂ ਬਾਅਦ ਉਹ ਫਿਰ ਜਿਵੇਂ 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 ਏਜ ਉਹਦੀ ਵੱਧਦੀ ਹੈ ਅਤੇ ਤਦ ਵੀ ਉਹ ਡਰ ਕਈ ਵਾਰੀ ਮਨ ਦੇ ਵਿੱਚੋਂ ਨਹੀਂ ਨਿਕਲਦਾ, ਕਾਫੀ ਲੰਮੇ ਸਮੇਂ ਲਈ ਬਣਿਆ ਰਹਿੰਦਾ, ਕਿਉਂਕਿ ਉਹ ਘਰ ਕਰ ਚੁੱਕਾ ਹੁੰਦਾ ਮਨ ਦੇ ਅੰਦਰ। ਹੁਣ ਉਹਦੇ ਲੱਛਣ ਕੀ ਹੁੰਦੇ? ਹਾਲਾਂਕਿ ਕਈ ਵਾਰੀ ਬਹੁਤ ਲਾਈਟ ਲੱਛਣ ਹੁੰਦੇ ਆ ਕਿ ਵੇਖਣ ਨੂੰ ਬੱਚਾ ਅਵੋਇਡ ਕਰਦਾ ਜਾਂ ਅਡਲਟ ਅਵੋਇਡ ਕਰਦਾ। ਅਡਲਟ ਦੇ ਵਿੱਚ ਵੀ ਇਹ ਸਿੰਪਟਮ ਜਿਹੜੇ ਆ ਉਹ ਬਣੇ ਰਹਿੰਦੇ ਆ, ਜੇ ਜ਼ਿਆਦਾ ਉਹਦਾ ਜਦੋਂ ਕਿਤੇ ਹੋਇਆ ਹੁੰਦਾ ਜਾਂ ਉਹ ਸੋਚਦੇ ਹੀ ਜਿਵੇਂ ਚੱਕਰ ਆਉਣਾ, ਨਹਾਉਣ ਲੱਗਿਆ ਚੱਕਰ ਆ ਜਾਣਾ, ਇੱਕ ਇੱਕ ਫੋਬੀਆ ਦਾ ਕਾਰਨ ਅਗਰ ਰੂਟੀਨ ਦਾ ਹਿੱਸਾ ਬਣ ਜਾਂਦਾ ਕਿ ਜਦੋਂ ਵੀ ਨਹਾਉਂਦਾ ਪਰਸਨ, ਪਹਿਲੀ ਗੱਲ ਤਾਂ ਨਹਾਉਣ ਤੋਂ ਵੈਸੇ ਅਵੋਇਡ ਕਰਦਾ ਜਾਂ ਪਾਣੀ ਨੂੰ ਦੇਖਣ ਤੋਂ ਅਵੋਇਡ ਕਰਦਾ। ਅਗਰ ਉਹ ਕਿਤੇ ਖਿੱਚ ਧੂਹ ਕੇ ਕਰਦਾ ਵੀ ਹੈ ਜਾਂ ਮਜਬੂਰੀ ਬਸ ਉਹਨੂੰ ਜਾਣਾ ਵੀ ਪੈਂਦਾ, ਤੇ ਉਹਦੇ ਨਾਲ ਕੀ ਹੁੰਦਾ ਕਿ ਉਹ ਫਿਰ ਉਹਨੂੰ ਚੱਕਰ ਆ ਸਕਦਾ, ਬੇਹੋਸ਼ ਹੋ ਸਕਦਾ, ਉਹਦੀ ਪਸੀਨਾ ਬਹੁਤ ਜ਼ਿਆਦਾ ਆ ਸਕਦਾ, ਹਾਈਪਰ ਹਾਈਡਰੋਸਿਸ ਬੋਲਦੇ ਨੇ। ਪੈਰਾਂ ਦੀਆਂ ਤਲੀਆਂ ਦੇ ਵਿੱਚ ਵੀ ਪਸੀਨਾ ਆ ਸਕਦਾ, ਮੱਥੇ ਦੇ ਉੱਪਰ ਸਿਰ ਦੇ ਵਿੱਚ ਵੀ ਇੱਕਦਮ ਪਸੀਨਾ ਆ ਸਕਦਾ, ਉਹਦੀ ਚਮੜੀ ਦਾ ਰੰਗ ਫਿੱਕਾ ਪੈ ਸਕਦਾ, ਵੋਮਟਿੰਗ ਆ ਸਕਦੀ ਹੈ, ਦਿਲ ਕੱਚਾ ਹੋ ਸਕਦਾ, ਘਬਰਾਹਟ, ਪੈਨਿਕ ਅਟੈਕ ਦੇ ਵਿੱਚ ਕੰਬਣਾ, ਬਿਲਕੁਲ ਪਲਸ ਦਾ ਤੇਜ਼ ਚੱਲਣਾ, ਨਬਜ਼ ਦਾ ਧੜਕਣਾ, ਦਿਲ ਦੀ ਧੜਕਣ ਲੱਗ ਜਾਣਾ, ਸਾਹ ਦਾ ਤੇਜ਼ ਚੱਲਣਾ, ਜਾਂ ਕੋਈ ਡਰ ਦੀ ਬਹੁਤ ਜ਼ਿਆਦਾ ਭਾਵਨਾ ਮਹਿਸੂਸ ਜਿਹੜੀ ਆ ਮਹਿਸੂਸ ਹੋਣੀ, ਤੀਬਰ ਜਿਹੜੀ ਆ ਉਹ ਦਹਿਸ਼ਤ ਦੀ ਭਾਵਨਾ ਫੀਲ ਕਰਨੀ, ਇੱਕ ਇਹ ਵੀ ਇਹਦਾ ਇਹਦੀਆਂ ਨਿਸ਼ਾਨੀਆਂ ਆ ਜਾਂਦੀਆਂ ਨੇ। ਮਸਲ ਦੇ ਵਿੱਚ ਤਣਾਅ ਆ ਜਾਣਾ, ਸਟਰੈਸ ਆ ਜਾਣੀ, ਨੀਂਦ ਵਿੱਚ ਮੁਸ਼ਕਲ ਆ ਜਾਣੀ, ਇੱਦਾਂ ਦੀਆਂ ਨਿਸ਼ਾਨੀਆਂ ਹੁਣ ਇਹਦੇ ਵੀ ਜਿਹੜੀਆਂ ਆ ਜਾਂਦੀਆਂ ਨੇ। ਇਹਦੇ ਕਾਰਨ ਜ਼ਿਆਦਾਤਰ ਪਾਣੀ ਨਾਲ ਸੰਬੰਧਿਤ ਕੋਈ ਵੀ ਚੀਜ਼ ਐਕੁਆਫੋਬੀਆ ਦਾ ਕਾਰਨ ਬਣ ਸਕਦੀ ਹੈ, ਜਿਹੜੀ ਉਹਨੇ ਦੁਖਦਾਈ ਕੋਈ ਮੰਦਭਾਗੀ ਘਟਨਾ ਦੇਖੀ ਹੁੰਦੀ। ਐਕੁਆਫੋਬੀਆ ਦੇ ਕਾਰਨਾਂ ਵਿੱਚ ਪਾਣੀ ਨੂੰ ਦੇਖਣਾ ਜਾਂ ਉਸ ਬਾਰੇ ਸੋਚਣਾ ਸ਼ਾਮਲ ਹੈ। ਜਿਵੇਂ ਨਹਾਉਣ ਵਾਲਾ ਟੱਬ ਦੇਖ ਕੇ ਵੀ ਕਈ ਵਾਰੀ ਉਹ ਉਹਦੇ ਵਿੱਚੋਂ ਇਹ ਸਿੰਪਟਮ ਆ ਸਕਦੇ, ਜਾਂ ਕੋਈ ਸਿੰਕ ਵਗੈਰਾ ਦੇਖ ਕੇ, ਜਿਵੇਂ ਟੋਇਲਟ ਸੀਟ, ਜਾਂ ਪਾਣੀ ਦੇ ਸਰੋਤ, ਝੀਲਾਂ, ਸਮੁੰਦਰ, ਨਦੀਆਂ, ਜਾਂ ਕੋਈ ਡਰਿੰਕਸ ਵਗੈਰਾ ਪੀਣ ਵਾਲੇ ਨੇ ਜਿਹੜੇ, ਜਾਂ ਬਾਗਾਂ ਮਾਲਾਂ ਦੇ ਪਾਰਕਾਂ ਦੇ ਵਿੱਚ ਜਿਹੜੇ ਫੁਹਾਰੇ ਆ, ਉਹਨਾਂ ਫੁਹਾਰਿਆਂ ਤੋਂ ਵੀ ਡਰ ਆ ਸਕਦਾ। ਜਾਂ ਫਿਲਮਾਂ ਦੇ ਟੀ ਵੀ ਸ਼ੋਅ ਦੇ ਵਿੱਚ ਅਗਰ ਕੋਈ ਇੱਦਾਂ ਦਾ ਸੀਨ ਆਉਂਦਾ, ਜਾਂ ਸਵਿਮਿੰਗ ਪੂਲ ਦੇ ਜਾਣ ਤੋਂ ਬਹੁਤ ਜ਼ਿਆਦਾ ਉਹ ਡਰੇਗਾ ਸ਼ਾਇਦ ਕਿਤੇ ਉੱਥੇ ਕੋਈ ਘਟਨਾ ਨਾ ਘਟ ਜਾਵੇ। ਇਸ ਕਰਕੇ ਫਿਰ ਇਹਦੇ ਅਗਰ ਕਿਸੇ ਤੁਹਾਡੇ ਬੱਚੇ ਨੂੰ ਜਾਂ ਤੁਹਾਡੇ ਅਡਲਟ ਨੂੰ ਵੀ ਐਵੇਂ ਦੀ ਕੋਈ ਪ੍ਰੋਬਲਮ ਹੈ, ਤੇ ਇੱਕ ਵਾਰੀ ਜਿਹੜੇ ਮਨੋਵਿਗਿਆਨੀ ਡਾਕਟਰ ਹੁੰਦੇ ਨੇ, ਮਾਨਸਿਕ ਰੋਗਾਂ ਦੇ ਮਾਹਰ, ਉਹਨਾਂ ਦੀ ਜ਼ਰੂਰ ਸਲਾਹ ਲਓ ਕਿ ਉਹ ਲੰਮੇ ਸਮੇਂ ਲਈ ਕਿਤੇ ਹੋਰ ਵੀ ਜ਼ਿਆਦਾ ਗੰਭੀਰ ਬਿਮਾਰੀ ਦਾ ਕਾ ਕਾਰਨ ਨਾ ਬਣ ਜਾਣ ਜਾਂ ਜ਼ਿਆਦਾ ਸਮੱਸਿਆ ਨਾ ਆ ਜਾਵੇ। ਇਸ ਕਰਕੇ ਕੋਸ਼ਿਸ਼ ਕਰੋ ਕਿ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਬੱਚਾ ਜ਼ਿਆਦਾ ਨਹਾਉਣ ਤੋਂ ਜਾਂ ਪਾਣੀ ਤੋਂ, ਜਿਵੇਂ ਜਿਵੇਂ ਪਹਿਲਾਂ ਕੀਤੀਆਂ ਨੇ, ਡਰਦਾ, ਤਾਂ ਉਹਦੀ ਮਨੋਵਿਗਿਆਨਿਕ ਜਾਂਚ ਆਪਣੇ ਡਾਕਟਰ ਨੂੰ ਮਿਲ ਕੇ ਜ਼ਰੂਰ ਕਰਵਾਓ। ਬੜਾ ਸੌਖਾ ਇਲਾਜ ਹੈ। ਕੁਛ ਬਿਹੇਵੀਅਰ ਥੈਰੇਪੀ ਦੇਣੀ ਦੇਣੀ ਪੈਂਦੀ ਹੈ ਇਹਦੇ ਵਿੱਚ, ਕੁਛ ਲੋੜ ਪਵੇ ਤਾਂ ਮੈਡੀਸਨ ਵੀ ਦੇਣੀਆਂ ਪੈਂਦੀਆਂ, ਕੁਛ ਤਰ੍ਹਾਂ ਦੀ ਸਿਚੁਏਸ਼ਨ ਨੂੰ ਅਵੋਇਡ ਕਰਨ ਬਾਰੇ ਟ੍ਰੇਨਿੰਗ ਦਿੱਤੀ ਜਾਂਦੀ ਹੈ, ਕੀ ਕਰਨਾ ਕੀ ਨਹੀਂ ਕਰਨਾ ਉਹਦੇ ਉਹਦੇ ਬਾਰੇ ਦੱਸਿਆ ਜਾਂਦਾ, ਕੁਛ ਡਾਈਟ ਬਾਰੇ ਦੱਸਿਆ ਜਾਂਦਾ। ਇਸ ਕਰਕੇ ਅਲੱਗ-ਅਲੱਗ ਤਰ੍ਹਾਂ ਦੀ ਇਹ ਇਹਦੇ ਪ੍ਰੋਬਲਮਸ ਨੇ। ਅਗਰ ਅਕਿਊਟ ਅਟੈਕ ਤੁਹਾਨੂੰ ਜ਼ਿਆਦਾ, ਖਾਸ ਕਰਕੇ ਕੰਟੀਨਿਊ ਅਗਰ ਦੋ ਚਾਰ ਪੰਜ ਛੇ ਮਹੀਨੇ ਤੱਕ ਚੱਲਦਾ, ਤਾਂ ਫਿਰ ਤਾਂ ਜ਼ਰੂਰ। ਅਗਰ ਕਦੇ ਕਦਾਈ ਮਹੀਨੇ ਦਸ ਪੰਜ ਦਿਨ ਬਾਅਦ 'ਚ ਹੁੰਦਾ, ਕੋਈ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ। ਲੇਕਿਨ ਅਗਰ ਨਿੱਤ ਦਾ ਵਿਹਾਰ ਬਣ ਜਾਂਦਾ ਉਸ ਵਿਅਕਤੀ ਦਾ, ਤਾਂ ਜ਼ਰੂਰ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ। ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਫਿਰ ਜਿਹੜੇ ਥੈਰੇਪੀਜ਼ ਅੱਗੇ ਕੀਤੀਆਂ ਜਾਂਦੀਆਂ ਨੇ, ਜਿਹਦੇ ਵਿੱਚ ਐਕਸਪੋਜ਼ਰ ਥੈਰੇਪੀਜ਼ ਆ ਜਾਂਦੀ ਹੈ, ਕਈ ਤਰ੍ਹਾਂ ਦੀਆਂ ਉਹ ਟਾਕ ਥੈਰੇਪੀਜ਼ ਆ ਜਾਂਦੀਆਂ ਨੇ, ਜਾਂ ਹੋਰ ਕੋਈ ਬਿਹੇਵੀਅਰ ਥੈਰੇਪੀਜ਼ ਆ ਜਾਂਦੀਆਂ ਨੇ, ਕਈ ਤਰ੍ਹਾਂ ਦੀਆਂ ਮਤਲਬ ਜਿਹੜੇ ਅਲੱਗ-ਅਲੱਗ ਤਰ੍ਹਾਂ ਦੀ ਫਿਰ ਉਹ ਥੈਰੇਪੀਜ਼ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਨਾਲ ਉਹਨੂੰ ਮਨੋਵਿਗਿਆਨਿਕ ਤੌਰ ਦੇ ਉੱਪਰ ਮਜ਼ਬੂਤ ਕੀਤਾ ਜਾਂਦਾ, ਉਹਦੇ ਮਨ ਦੇ ਵਿੱਚ ਉਹ ਡਰ ਕੱਢਿਆ ਜਾਂਦਾ। ਇੱਥੋਂ ਤੱਕ ਕਿ ਕਈ ਵਾਰੀ ਉਹ ਵਿਅਕਤੀ ਨਹਾਉਣ ਦਾ ਮਾਰਾ ਜਾਂ ਪਾਣੀ ਤੋਂ ਡਰਦਾ ਹੈ, ਇਹ ਵੀ ਕਹਿ ਦੇਵੇਗਾ ਕਿ ਮੈਨੂੰ ਉੱਥੋਂ ਮੇਰੇ ਕਮਰੇ ਦੇ ਵਿੱਚੋਂ ਡਰ ਲੱਗਦਾ, ਉੱਥੇ ਮੈਨੂੰ ਭੂਤ ਨਜ਼ਰ ਆਉਂਦੇ ਆ, ਜਾਂ ਕੁਛ ਇੱਦਾਂ ਦੇ ਵੀ ਮਤਲਬ ਉਹਦੇ ਵਿੱਚ ਉਹ ਕਲਪਨਾਵਾਂ ਜਾਂ ਕੋਈ ਦੂਜੀਆਂ ਤੀਜੀਆਂ ਸਟੋਰੀਆਂ ਬਣਾ ਸਕਦਾ। ਉਹ ਕਈ ਵਾਰੀ ਉੱਥੇ ਕੀ ਹੁੰਦਾ ਕਿ ਜਦੋਂ ਮਤਲਬ ਐਵੇਂ ਦੀ ਕੋਈ ਚੀਜ਼ ਆ ਜਾਂਦੀ ਹੈ ਅਤੇ ਸਾਡੇ ਮਨ ਦੇ ਵਿੱਚ ਫਟ ਕਈ ਵਾਰੀ ਉਹ ਕੀਤੇ ਕਰਾਏ ਜਾਂ ਜੋ ਸਾਡੇ ਪੰਜਾਬੀ ਜਾਂ ਇੰਡੀਅਨ ਕਲਚਰ ਦੇ ਵਿੱਚ ਉਹ ਟੋਟਕੇ ਹੈਗੇ ਨੇ, ਫਿਰ ਅਸੀਂ ਉਹ ਅਪਣਾਉਣੇ ਸ਼ੁਰੂ ਕਰ ਦਿੰਦੇ ਹਾਂ, ਜਾਂ ਦੇਹਧਾਰੀਆਂ ਐਵੇਂ ਦੇ ਉਹ ਬਾਬਿਆਂ ਕੋਲੋਂ ਜਾਂ ਟੂਣਿਆਂ ਟਾਮਣਾਂ ਦੇ ਵਿੱਚ ਚੱਕਰਾਂ 'ਚ ਪੈ ਜਾਂਦੇ ਹਾਂ, ਜਿਹੜਾ ਕਿ ਉਹ ਘਟਨਾ ਨੂੰ ਹੋਰ ਵਿਗਾੜ ਦਿੰਦੇ ਨੇ, ਜਦ ਕਿ ਇੱਕ ਮਨੋਵਿਗਿਆਨਿਕ ਵਿਕਾਰ ਹੈਗਾ। ਕੋਈ ਜਾਦੂ ਨਹੀਂ, ਕੋਈ ਇਹ ਟੂਣਾ ਨਹੀਂ, ਕੋਈ ਇਹ ਕਿਸੇ ਤਰ੍ਹਾਂ ਦੇ ਭੂਤ ਪ੍ਰੇਤ ਨਹੀਂ, ਕੋਈ ਇਹ ਬਾਬਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕਿਤੇ ਸਾਧਾਂ ਦੇ ਇੱਦਾਂ ਦੇ ਡੇਰਿਆਂ 'ਤੇ ਜਾਣ ਦੀ ਲੋੜ ਨਹੀਂ ਹੁੰਦੀ। ਮਨੋਵਿਗਿਆਨਿਕ ਕਾਰਨ ਆ ਅਤੇ ਮਨੋਵਿਗਿਆਨੀਆਂ ਨੇ ਇਹਦਾ ਇਲਾਜ ਕਰਨਾ, ਔਰ ਬੜਾ ਸੌਖਾ ਇਲਾਜ, ਕੋਈ ਬਹੁਤਾ ਮਹਿੰਗਾ ਨਹੀਂ, ਕੋਈ ਬਹੁਤੀਆਂ ਦਵਾਈਆਂ ਦੀ ਲੋੜ ਨਹੀਂ, ਸਿਰਫ ਕੁਝ ਥੈਰੇਪਿਸ ਦੇਣੀਆਂ ਪੈਂਦੀਆਂ, ਜਿਨ੍ਹਾਂ ਦੇ ਨਾਲ ਇਹ ਡਰ ਬਿਲਕੁਲ ਠੀਕ ਹੋ ਜਾਂਦਾ ਔਰ ਤੁਹਾਡਾ ਫੈਮਿਲੀ ਮੈਂਬਰ, ਚਾਹੇ ਉਹ ਬੱਚਾ ਚਾਹੇ ਉਹ ਅਡਲਟ, ਬਿਲਕੁਲ ਆਪਣੀ ਨੋਰਮਲ ਜ਼ਿੰਦਗੀ ਜਿਹੜੀ ਉਹ ਗੁਜ਼ਾਰਨ ਲੱਗ ਜਾਂਦਾ। ਉਹ ਡਰ ਹਮੇਸ਼ਾ ਲਈ ਦੂਰ ਹੋ ਜਾਂਦਾ, ਕਿਉਂਕਿ ਨਾ ਨਹਾਉਣ ਕਰਕੇ ਕਈ ਵਾਰੀ ਸਾਨੂੰ ਫਿਰ ਸਿਹਤ ਦੀਆਂ ਸਮੱਸਿਆਵਾਂ, ਜਿਵੇਂ ਅਗਰ ਸਫਾਈ ਚੰਗੀ ਤਰ੍ਹਾਂ ਨਹੀਂ ਸਰੀਰ ਦੀ ਹੋਊਗੀ, ਉਹ ਲੀੜੇ ਕੱਪੜੇ ਚੰਗੀ ਤਰ੍ਹਾਂ ਨਹੀਂ ਧੋ ਕੇ ਪਾਊਗਾ, ਉਹ ਪ੍ਰੋਪਰ ਬਰੱਸ਼ ਨਹੀਂ ਕਰੂਗਾ ਪਾਣੀ ਤੋਂ ਡਰਦਾ, ਜਾਂ ਕਈ ਵਾਰੀ ਪਾਣੀ ਪੀਣਾ ਹੀ ਬੱਚੇ ਘੱਟ ਕਰ ਜਾਂਦੇ ਨੇ, ਜਾਂ ਉਹ ਟੋਇਲਟ ਸੀਟ ਦੀ ਟ੍ਰੇਨਿੰਗ ਬੜੀ ਲੇਟ ਲੈਂਦੇ ਨੇ।
ਤਾਂ ਉਹਦੇ ਨਾਲ ਫਿਰ ਜਿਹੜੀਆਂ ਹੋਰ ਕੰਪਲੀਕੇਸ਼ਨਸ ਆਉਣੀਆਂ ਹੁੰਦੀਆਂ, ਉਹਨਾਂ ਤੋਂ ਬਚਾਅ ਵਾਸਤੇ ਜ਼ਰੂਰ ਤੁਸੀਂ ਆਪਣੇ ਲਾਗੇ ਜਿੱਥੇ ਵੀ ਤੁਸੀਂ ਡਾਕਟਰ ਕੋਲ ਜਾਂਦੇ ਹੋ, ਮਨੋਵਿਗਿਆਨੀ ਕੋਲ ਜਾਂਦੇ ਹੋ, ਉਹਨਾਂ ਦੀ ਸਲਾਹ ਜ਼ਰੂਰ ਲਓ ਔਰ ਕਿਸੇ ਅੰਧ ਵਿਸ਼ਵਾਸ ਵਿੱਚ ਪੈਣ ਦੀ ਲੋੜ ਨਹੀਂ ਹੁੰਦੀ। ਵਿਗਿਆਨਕ ਟਰੀਟਮੈਂਟ ਬਹੁਤ ਵਧੀਆ ਆਏ ਨੇ ਅੱਜ ਕੱਲ੍ਹ। ਔਰ ਕੋਸ਼ਿਸ਼ ਕਰਾਂਗਾ ਕਿ ਮੈਂ ਪੰਜ ਸੌ ਕਿਸਮ ਦੇ ਜਿਹੜੇ ਡਰ ਹੈਗੇ ਨੇ, ਉਹਨਾਂ ਸਾਰਿਆਂ ਬਾਰੇ ਤੁਹਾਨੂੰ ਸਟੈਪ ਬਾਈ ਸਟੈਪ ਜਾਣਕਾਰੀ ਦੇਵਾਂ, ਕਿਉਂਕਿ ਜਿਹੜੇ ਬੇਫਾਲਤੂ ਦੇ ਡਰ ਨੇ, ਜਿਨ੍ਹਾਂ ਦਾ ਸਾਡੇ ਲਾਈਫ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਫਾਲਤੂ ਦੇ ਉਹ ਡਰ ਪਾਏ ਹੋਏ, ਜਦ ਕਿ ਉਹ ਘਟਨਾਵਾਂ ਕਦੀ ਵੀ ਸਾਡੀ ਜ਼ਿੰਦਗੀ ਦੇ ਵਿੱਚ ਵਾਪਰਨੀਆਂ ਹੀ ਨਹੀਂ ਹੁੰਦੀਆਂ ਜਿਨ੍ਹਾਂ ਨੂੰ ਅਸੀਂ ਡਰ ਬਣਾ ਕੇ ਆਪਣੇ ਅੰਦਰ। ਜਿਵੇਂ ਅਸੀਂ ਬੱਚੇ ਨੂੰ ਕਈ ਵਾਰੀ ਛੋਟੇ ਹੁੰਦੇ ਨੂੰ ਕਹਾਣੀਆਂ ਸੁਣਾਉਂਦੇ ਹਾਂ ਕਿ ਤੂੰ ਜੰਗਲ ਵਿੱਚ ਜਾਵੇਂਗਾ, ਉੱਥੇ ਤੈਨੂੰ ਸ਼ੇਰ ਮਿਲ ਜੂਗਾ, ਤੂੰ ਕੀ ਕਰੇਂਗਾ? ਕੋਈ ਸ਼ੇਰ ਨਹੀਂ ਮਿਲਣਾ ਹੁੰਦਾ। ਉਹ ਅਸੀਂ ਪਹਿਲਾਂ ਹੀ ਐਵੇਂ ਦੀਆਂ ਕਹਾਣੀਆਂ ਸੁਣਾ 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 ਕੇ ਬੱਚਿਆਂ ਦੇ ਅੰਦਰ ਕਈ ਵਾਰੀ ਡਰ ਪੈਦਾ ਕਰ ਲੈਂਦੇ ਹਾਂ ਕਿ ਜਿਹੜੇ ਬਾਅਦ ਦੇ ਵਿੱਚ ਉਹ ਲੌਂਗ ਟਾਈਮ ਦਾ ਫੋਬੀਆ ਬਣ ਜਾਂਦਾ। ਕਈ ਕਿਸਮ ਦੇ ਡਰ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪੰਜ ਸੌ ਪਲੱਸ। ਮੈਂ ਕੋਸ਼ਿਸ਼ ਕਰੂੰਗਾ ਕਿ ਰੋਜ਼ਾਨਾ ਥੋੜ੍ਹਾ ਬੜਾ ਇਸ ਬਾਰੇ ਜਾਣਕਾਰੀ ਦੇਵਾਂ। ਹੁਣ ਪੰਜ ਸੌ ਕਿਸਮ ਦੇ ਡਰ ਨੇ ਤੇ ਇਟ ਮੀਨ ਪੰਜ ਸੌ ਦਿਨ ਚਾਹੀਦਾ ਉਹਦੇ ਲਈ ਲਗਭਗ। ਚਲੋ ਛੁੱਟੀ ਵਿੱਚੋਂ ਆ ਜਾਏ ਤਾਂ ਦੋ ਸਾਲ ਦਾ ਸਮਾਂ। ਮੇਰੀ ਕੋਸ਼ਿਸ਼ ਹੋਵੇਗੀ ਅਗਰ ਜ਼ਿੰਦਗੀ ਰਹੀ ਤਾਂ ਤੁਹਾਨੂੰ ਇਹਦੀ ਬੇਸਿਕ ਇੰਟਰੋਡਕਸ਼ਨ ਜ਼ਰੂਰ ਕਰਵਾਈ ਜਾਵੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਅਗਰ ਤੁਹਾਨੂੰ ਅੱਛਾ ਲੱਗਦਾ ਤਾਂ ਮੇਰਾ ਚੈਨਲ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ। ਨਹੀਂ ਚੰਗਾ ਲੱਗਦਾ ਤਾਂ ਡਿਸਲਾਈਕ ਕਰ ਦਿਓ, ਨੋ ਪ੍ਰੋਬਲਮ। ਅਸੀਂ ਤੇ ਵੀ ਆਪਣੇ ਕੀ ਕਹਿੰਦੇ ਹੁੰਦੇ ਵੀ ਸ਼ੌਂਕ ਦੇ ਕਬੂਤਰ ਉਡਾਈ ਜਾਣੇ, ਅਸੀਂ ਤੇ ਆਪਣਾ ਸ਼ੌਂਕ ਪੂਰਾ ਕਰਨਾ ਕਰੀ ਜਾ ਰਹੇ ਹਾਂ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।